ਲਓ ਬਈ, ਇੱਕ ਨਵੀਂ ਗੇਮ ਲੈ ਕੇ ਆ ਗਏ ਆ ਆਪਾਂ। ਤੇ ਲੈ ਸੁਨੀਲ ਜੀ, ਹੁਣ ਤੁਸੀਂ ਦੱਸੋ ਕੀ ਕਰਨਾ ਹੈ?
ਇਹਦਾ ਮੂੰਹ ਇੱਧਰ ਹੈ ਨਾ ਜਿਵੇਂ?
ਹਾਂ ਹਾਂ ਹਾਂ।
ਇੱਕੋ ਹੀ ਤਿੱਲੀ ਛੇੜਨੀ ਹੈ ਤੇ ਇਹਦਾ ਮੂੰਹ ਜਿਵੇਂ ਇੱਧਰ ਹੈਗਾ ਡੱਬਾ ਆ ਤੇ ਉਧਰ ਹੋ ਜਾਊਗਾ।
ਹਾਂ, ਅੱਛਾ।
ਚੱਕਣੀ ਵੀ ਇੱਕੋ ਹੀ ਤਿੱਲੀ ਹੈ।
ਲੈ ਬਈ ਚੱਕੀ।
ਚੱਕੋ।
ਤੇਰਾ ਤੂੰ ਦੱਸ। ਚੱਕ।
ਮੈਂ ਤਾਂ ਦੱਸ ਦੂੰਗਾ।
ਨਹੀਂ, ਤੂੰ ਦੱਸ। ਚੱਲ।
ਮੈਨੂੰ ਪਤਾ ਹੀ ਨਹੀਂ।
ਲੈ ਫੇਰ।
ਮੈਂ ਦੱਸ ਦੂੰਗਾ।
ਹੂੰ।
ਇੱਕੋ ਹੀ ਤਿੱਲੀ ਛੇੜਨੀ ਹੈ ਨਾਲੇ।
ਉਹ ਪਰਲੀ ਛੇੜ ਫਿਰ।
ਕਿਹੜੀ?
ਪਰਲੀ।
ਕਿਹੜੀ ਆ?
ਹਾਂ।
ਆ ਲੈ, ਕਿੱਥੇ ਰੱਖਾਂ ਦੱਸ? ਦੱਸ ਕਿੱਥੇ ਰੱਖਾਂ? ਨਹੀਂ ਹੁੰਦੀ, ਜਿੱਥੇ ਮਰਜ਼ੀ ਰੱਖ ਲੈ।
ਨਹੀਂ, ਇਹ ਠਹਿਰ ਜਾ। ਗੋਲੂ ਨੂੰ ਗੋਲੂ ਨੂੰ ਪੁੱਛ।
ਬੁਲਾ ਲੈ ਗੋਲੂ।
ਗੋਲੂ।
ਲੈ ਦੱਸੋ, ਆ ਮੈਂ ਕਰਕੇ ਦਿਖਾ ਦੂੰਗਾ।
ਕਰਕੇ ਦਿਖਾ ਦੇਗਾ?
ਹਾਂ, ਦਿਖਾ ਦੂੰਗਾ।
ਲੈ ਬਈ, ਕਮੈਂਟ 'ਚ ਦੱਸੋ ਬਈ ਕਿਸ ਤਰ੍ਹਾਂ ਹੋਊਗੀ, ਜੇ ਕੋਈ ਜਾਣਕਾਰ ਹੈਗਾ ਤੇ ਬਈ ਦੱਸੋ ਬਈ।
ਇੱਕੋ ਹੀ ਤਿੱਲੀ ਛੇੜਨੀ ਹੈ ਨਾਲੇ।
ਅੱਛਾ, ਛੇੜਨੀ ਵੀ ਇੱਕੋ ਹੀ ਆ।
ਲੈ ਗੋਲੂ, ਤੂੰ ਵੀ ਆ ਜਾ ਬਈ। ਓਏ ਉਰੇ ਆ, ਉਰੇ ਆ, ਉਰੇ।
ਏ ਪੱਪੂ, ਤੈਨੂੰ ਪਤਾ ਹੈ?
ਇੱਕੋ ਹੀ ਤਿੱਲੀ ਛੇੜਨੀ ਹੈ।
ਦੱਸ ਦੇ ਪੱਪੂ। ਅੱਛਾ, ਤੂੰ ਨਹੀਂ ਯੂਜ਼ ਕਰਨਾ ਦਿਮਾਗ, ਕਿਉਂ ਥਕਾਣਾ ਹੈ ਹਨਾ, ਐਵੇਂ ਦਿਮਾਗ ਥੱਕ ਜਾਊਗਾ।
ਦੱਸੋ।
ਲੈ ਉਸਤਾਦ, ਆ ਚੱਕ ਫਿਰ।
ਕਿਹੜੀ?
ਆਹਾ।
ਆ?
ਹਾਂ।
ਆ ਲੈ, ਕਿੱਥੇ ਰੱਖਾਂ?
ਇੱਧਰ।
ਇੱਧਰ? ਆ ਲੈ, ਡੱਬਾ ਬਣ ਗਿਆ ਇਹ ਤਾਂ।
ਆਹ ਵਜਾਈ ਸਾਹਮਣੇ, ਸਿੱਧੀ ਸਿੱਧੀ।
ਕਿਹਦੇ ਸਾਹਮਣੇ? ਇੱਥੇ?
ਹਾਂ।
ਆ ਲੈ, ਇਹ ਈ ਬਣ ਗਿਆ ਇਹ ਤਾਂ।
ਇਹ ਬਣ ਗਿਆ। ਚੱਲ ਤੂੰ ਦੱਸ ਯਾਰ।
ਮੈਂ ਤਾਂ ਦੱਸ ਦੂੰਗਾ, ਤੂੰ ਦੱਸ।
ਲੈ ਵੀ ਨਾ ਬਾਬੇ।
ਬੁਲਾ ਲੈ, ਕਹਿੰਦੇ ਤਾਂ ਕੋ ਆਂਦਾ।
ਹੂੰ ਹੂੰ ਇਹ ਕਹਿੰਦੇ ਦਿਮਾਗ ਤੇ ਜ਼ੋਰ ਹੀ ਨਹੀਂ ਪਾਣਾ, ਦਿਮਾਗ ਥੱਕ ਜਾਊਗਾ, ਦਿਮਾਗ ਤੋਂ ਕੰਮ ਹੀ ਨਹੀਂ ਲੈਣਾ। ਦੱਸ ਦੱਸ ਫਿਰ ਯਾਰ, ਤੂੰ ਦੱਸ ਹੁਣ ਸੁਨੀਲ, ਹੁਣ ਗੱਲ ਤੇਰੇ ਤੇ।
ਨਾਲੇ ਛੋਟੀ ਜੀ ਗੱਲ ਹੈ। ਐ ਨਹੀਂ ਦੱਸਦਾ ਇਹ। ਠੰਡੇ ਦੀ ਬੋਤਲ ਮੰਗਾ ਦੋ ਲੀਟਰ ਵਾਲੀ।
ਅੱਛਾ, ਦੋ ਲੀਟਰ ਦੀ ਕੀ ਚਾਰ ਲੀਟਰ ਦੀ ਪਿਆ ਲਿਆ ਬਾਈ, ਲਿਆ ਬਾਈ।
ਐ ਨਹੀਂ ਦੱਸਦਾ ਮੈਂ, ਐ ਦੱਸਦਾ ਹੀ ਨਹੀਂ। ਅਗਲੀ ਵੀਡੀਓ 'ਚ ਦੱਸੂਗਾ।
ਅਗਲੀ ਵੀਡੀਓ 'ਚ ਫਿਰ ਬਾਈ ਤੁਹਾਨੂੰ ਤੁਸੀਂ ਜੇ ਕੋਈ ਬਸ ਠੀਕ ਹੈ, ਠੰਡੇ ਦੀ ਬੋਤਲ ਬਈ ਸਾਹਮਣੇ ਹੋਊਗੀ ਤੇ ਆਪਣੇ ਸਮੋਸੇ ਹੋਣਗੇ।
ਠੰਡੇ ਦੀ ਬੋਤਲ ਸਾਹਮਣੇ ਹੋਣੀ ਚਾਹੀਦੀ ਹੈ, ਇੱਕ ਸਮੋਸੇ ਹੋਣੇ ਚਾਹੀਦੇ ਆ।
ਤੇ ਬਾਈ ਤੁਸੀਂ ਬਾਕੀ ਕਮੈਂਟ 'ਚ ਜ਼ਰੂਰ ਦੱਸਿਓ ਜੇ ਕੋਈ ਜਾਣਕਾਰ ਹੈਗਾ ਤਾਂ। ਆਹ ਦਾ ਬਈ ਆਹ ਖੇਡ ਹੈ।